ਦਿਲੋਂ ਧੰਨਵਾਦੀ ਹਾਂ। ਅੱਜ ਦਾ ਜਿਹੜਾ ਮੁੱਖ ਮੁੱਦਾ ਹੈ, ਜੋ ਪਾਰਟੀ ਦੇ ਵਿੱਚ, ਪੰਥ ਦੇ ਵਿੱਚ ਬਹੁਤ ਸਾਰੀਆਂ ਅੰਦਰੂਨੀ ਤਾਕਤਾਂ, ਬਾਹਰੀ ਤਾਕਤਾਂ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਖਿਲਾਰਾ ਪਾਇਆ ਜਾਵੇ ਤੇ shiromani akali dal ਨੂੰ ਕਮਜ਼ੋਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਤੇ ਅਸੀਂ ਸਾਰੇ ਹਲਕਾ ਸੰਗਰੂਰ ਦੇ ਅਸੀਂ ਜਿੰਨੇ ਵੀ ਮੋਹਤਬਰ ਸੱਜਣ ਆ, ਸਾਡੇ ਸਰਕਲ ਪ੍ਰਧਾਨ ਸਾਹਿਬ ਨੇ, ਜ਼ਿਲ੍ਹਾ ਪ੍ਰਧਾਨ ਸਾਹਿਬ ਨੇ, ਅਸੀਂ ਇਕੱਤਰ ਹੋਏ ਹਾਂ। ਤਾਂ ਜੇ ਤੁਹਾਡੇ ਜ਼ਰੀਏ ਸਾਰੀ ਸੰਗਤ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਅੱਜ ਜਿੱਥੇ ਸੈਂਟਰ ਦੀਆਂ ਤਾਕਤਾਂ ਤੇ ਜਿੱਥੇ ਸਾਡੇ ਅੰਦਰੂਨੀ ਲੋਕ shiromani akali dal ਤੇ ਕਾਬਜ਼ ਹੋਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਤੋਂ ਸਾਰੀ ਸੰਗਤ ਨੂੰ ਸੁਚੇਤ ਹੋਣਾ ਪਊਗਾ ਤੇ ਬਚਣ ਦੀ ਲੋੜ ਹੈ। ਕੱਲ੍ਹ ਤੋਂ shiromani akali dal ਦਾ ਨਾਮ ਵਰਤ ਕੇ ਇੱਕ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਜਾਂਦੀ ਹੈ, ਜਾ ਰਹੀ ਹੈ। ਮੈਂ ਇੱਥੇ ਦੱਸਣਾ ਚਾਹੁੰਦਾ ਕਿ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ, ਜਿਹੜਾ ਸਿੱਖ ਕੌਮ ਦੀ ਮਹਾਨ ਸਥਾਨ ਹੈ, ਜਿਹਨੂੰ ਹਰ ਸਿੱਖ ਨਤਮਸਤਕ ਹੁੰਦਾ ਹੈ, ਦੇਸ਼ ਦੁਨੀਆ 'ਚ ਵਸਦੇ 2 ਕਰੋੜ ਤੋਂ ਵੱਧ ਪੰਜਾਬੀ ਜਿਹੜੇ ਨੇ ਉਹ ਸਥਾਨ ਤੇ ਨਤਮਸਤਕ ਹੁੰਦੇ ਨੇ। ਪੰਜਾਬੀ ਨਹੀਂ, ਬਾਕੀ ਹੋਰ ਵੀ, ਚਾਹੇ ਉਹ ਹਿੰਦੂ, ਮੁਸਲਿਮ, ਈਸਾਈ, ਬਹੁਤ ਸਾਰੇ ਲੋਕ ਨੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੁੰਦੇ ਨੇ। ਤੇ ਮੈਨੂੰ 2 ਦਸੰਬਰ ਦੀ ਉਹ ਵੀ ਗੱਲ ਯਾਦ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਦੀ, ਕਿ ਜਿਨ੍ਹਾਂ ਨੇ ਕਿਹਾ ਸੀ ਕਿ ਸਥਾਨ ਵੱਡਾ ਹੁੰਦਾ, ਕਦੇ ਵਿਅਕਤੀ ਵਿਸ਼ੇਸ਼ ਵੱਡਾ ਨਹੀਂ ਹੁੰਦਾ। ਕਿਸੇ ਵੀ ਸੰਸਥਾ ਦਾ, ਕਿਸੇ ਵੀ ਜਗ੍ਹਾ ਜਿਹੜੀ ਹੈ, ਕੋਈ ਸਥਾਨ ਹਮੇਸ਼ਾ ਜਿਹਨੂੰ ਅਸੀਂ ਨਤਮਸਤਕ ਹੁੰਦੇ ਹਾਂ, ਉਹ ਵੱਡਾ ਹੁੰਦਾ, ਕੋਈ ਵਿਅਕਤੀ ਵਿਸ਼ੇਸ਼ ਨਹੀਂ ਵੱਡਾ ਹੁੰਦਾ। ਸੋ ਅਸੀਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਲੋਕ ਹਾਂ। ਤੇ ਅੱਜ 2 ਦਸੰਬਰ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚਰਚਾ 'ਚ ਲਿਆਂਦਾ ਗਿਆ, ਪਰ ਜਿੰਨੇ ਵੀ ਉਸ ਫਸੀਲ ਤੋਂ ਜੋ ਸੇਵਾ shiromani akali dal ਦੀ ਲੀਡਰਸ਼ਿਪ ਨੂੰ ਲਾਈ ਗਈ, ਉਹਨੂੰ ਪੂਰਨ ਰੂਪ 'ਚ shiromani akali dal ਨੇ ਨਿਭਾਇਆ। ਚਾਹੇ ਉਹ ਸੇਵਾਦਾਰ ਬਣ ਕੇ ਸੀ, ਚਾਹੇ ਭਾਂਡੇ ਮਾਂਜਣ ਦੀ ਸੀ, ਸਫਾਈ ਕਰਨ ਦੀ ਸੀ, ਚਾਹੇ ਉਹ ਅਸਤੀਫੇ ਦੀ ਸੀ, ਚਾਹੇ ਕੁਛ ਕਿਸੇ ਤਰ੍ਹਾਂ ਦੀ ਸੀ, ਪਰ ਉਹ ਸੇਵਾ ਨੂੰ ਨਿਭਾਉਂਦੇ ਹੋਏ, ਪਰ ਉੱਥੇ ਇੱਕ ਚੀਜ਼ ਦੇ ਵਿੱਚ ਜਿਹੜੀ ਹੈ ਉਹਦੇ ਚਰਚਾ ਅੱਜ ਸਭ ਤੋਂ ਵੱਡੀ ਕੀਤੀ ਜਾਂਦੀ ਹੈ, ਉਹ ਚਰਚਾ ਹੈ ਭਰਤੀ ਦੀ। ਕਿ ਜੋ ਫਸੀਲ ਤੋਂ ਇੱਕ ਭਰਤੀ ਪ੍ਰਕਿਰਿਆ ਬਾਰੇ ਗੱਲ ਕੀਤੀ ਗਈ ਵੀ ਉਹ ਭਰਤੀ ਪ੍ਰਕਿਰਿਆ ਜਿਹੜੀ ਹੈ ਉਹਦੇ ਤੇ ਸਵਾਲੀਆ ਚਿੰਨ੍ਹ ਲੱਗਿਆ, ਕਿਉਂਕਿ ਇੱਕ ਰਾਜਨੀਤਿਕ ਤੇ ਸੰਵਿਧਾਨਿਕ ਮੁੱਦਾ ਸੀ। ਇਸ ਕਰਕੇ ਜਿਹੜਾ ਉਹ ਮੁੱਦੇ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਜਥੇਦਾਰ ਸਾਹਿਬ ਨੂੰ ਜਿਹੜੇ ਉੱਥੇ ਦੇ ਨੇ, ਉਹਨਾਂ ਨੂੰ ਬਾਰ-ਬਾਰ ਬੇਨਤੀ ਵੀ ਕੀਤੀ ਗਈ ਕਿ ਇਹਦੇ ਤੇ ਵਿਚਾਰ ਚਰਚਾ ਜ਼ਰੂਰ ਕੀਤੀ ਜਾਵੇ, ਨਹੀਂ ਤਾਂ ਪਾਰਟੀ ਦਾ ਨੁਕਸਾਨ ਜਿਹੜਾ ਉਹ ਬਹੁਤ ਵੱਡਾ ਹੋਊਗਾ, ਪੰਥ ਦੀ, ਕੌਮ ਦੀ ਪਾਰਟੀ। ਪਰੰਤੂ ਉੱਤੇ ਹਾਲੇ ਤੱਕ ਨਹੀਂ ਕਿਸੇ ਤਰ੍ਹਾਂ ਦਾ ਵਿਚਾਰ ਚਰਚਾ ਸਿਰੇ ਨਹੀਂ ਚੜ੍ਹੀ। ਤੇ ਇਨ ਬਿਟਵੀਨ ਜਿਹੜੀ ਪੰਜ ਮੈਂਬਰੀ ਕਮੇਟੀ, ਜਿਹਦੇ ਸੱਤ ਮੈਂਬਰ ਸੀ ਪਹਿਲਾਂ, ਹੁਣ ਪੰਜ ਮੈਂਬਰੀ ਰਹਿ ਗਈ। ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਉਹ ਉਸ ਤੋਂ ਕਿਨਾਰਾ ਕੀਤਾ। ਬਹੁਤ ਹੀ ਮਹਾਨ ਜਿਹੜੇ ਵਿਦਵਾਨ ਨੇ ਗਿਆਨੀ ਕਿਰਪਾਲ ਸਿੰਘ ਬਡੂੰਗਰ ਸਾਹਿਬ, ਜਥੇਦਾਰ ਸਾਹਿਬ, ਉਹਨਾਂ ਨੂੰ ਵੀ ਕਿਨਾਰਾ ਕੀਤਾ। ਤੇ ਹੁਣ 18 ਤਰੀਕ ਕੱਲ੍ਹ ਤੋਂ ਜਿਹੜੀ ਇੱਕ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਹੈ, ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਭਰਤੀ ਪ੍ਰਕਿਰਿਆ ਹੁਣ ਸ਼ੁਰੂ ਹੋ ਰਹੀ ਹੈ, ਉਸ ਭਰਤੀ ਪ੍ਰਕਿਰਿਆ ਦੇ ਵਿੱਚ ਜੋ ਮੈਂਬਰਸ਼ਿਪ ਜਿਹੜੀ ਬਣਾਈ ਜਾ ਰਹੀ ਹੈ, ਜੋ ਮੈਂਬਰਸ਼ਿਪ ਰੱਖੀ ਗਈ ਹੈ, ਉਹਦੀ ਮੈਂ ਇੱਕ ਸਲਿੱਪ ਤੁਹਾਨੂੰ ਤੁਹਾਡੇ ਰੂਬਰੂ ਕਰਨਾ ਚਾਹੁੰਦਾ। ਉਹ ਸਲਿੱਪ ਆਹ ਹੈ, ਅੱਜ ਦੀ ਮੇਰੇ ਸਾਹਮਣੇ ਹੈ, ਆ ਕਿਰਪਾ ਕਰਕੇ ਜ਼ਰੂਰ ਦੇਖਿਓ ਇਹਨੂੰ ਧਿਆਨ ਨਾਲ। ਜਿਹੜੀ ਹੈ ਇਹਦੇ ਉੱਤੇ ਕੀ ਲਿਖਿਆ ਹੈ? ਮੈਂਬਰਸ਼ਿਪ akali dal, ਦਫ਼ਤਰ ਸ਼੍ਰੀ ਅੰਮ੍ਰਿਤਸਰ ਸਾਹਿਬ, ਚੰਡੀਗੜ੍ਹ। ਬਸ ਇੰਨੀ ਚੀਜ਼ ਲਿਖੀ। ਫਿਰ ਉਸ ਤੋਂ ਬਾਅਦ ਕੋਈ ਐਡਰੈਸ ਨਹੀਂ, ਕੋਈ ਫੋਨ ਨੰਬਰ ਨਹੀਂ। ਅੰਮ੍ਰਿਤਸਰ ਸਾਹਿਬ ਤਾਂ ਬਹੁਤ ਵੱਡਾ ਹੈ, ਫਿਰ ਉਸ ਤੋਂ ਬਾਅਦ ਚੰਡੀਗੜ੍ਹ ਵੀ ਬਹੁਤ ਵੱਡਾ ਹੈ, ਨਾ ਤੇ ਤੱਕੜੀ ਹੈ ਨਾ ਤੇ ਖੰਡਾ ਹੈ। ਫਿਰ ਉਹ ਤੋਂ ਵੱਡੀ ਗੱਲ, ਵੱਲੋਂ ਪੰਜ ਮੈਂਬਰੀ ਭਰਤੀ ਕਮੇਟੀ akali dal, shiromani akali dal ਨਹੀਂ, akali dal, ਠੀਕ ਹੈ ਜੀ, ਕੋਈ ਇਹਤੇ ਸੀਰੀਅਲ ਨੰਬਰ ਨਹੀਂ ਪਾਇਆ ਹੋਇਆ। ਫਿਰ ਉਸ ਤੋਂ ਬਾਅਦ ਜਿਹੜੀ ਪੰਜ ਮੈਂਬਰੀ ਕਮੇਟੀ, shiromani akali dal ਨੇ ਤਾਂ ਕੋਈ ਭਰਤੀ ਕਮੇਟੀ ਬਣਾਈ ਹੀ ਨਹੀਂ। ਮੈਂ ਸਿਰਫ ਇੱਥੇ ਇੱਕੋ ਸਵਾਲ ਉਹਨਾਂ ਨੂੰ, ਸਾਰੀ ਗੱਲਾਂ ਉਹਨਾਂ ਨੇ ਪ੍ਰਵਾਨ ਬਾਕੀ, ਮੈਨੂੰ ਇਹ ਦੱਸੋ ਕਿ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਇਸ ਭਰਤੀ ਪਰਚੀ ਦੇ ਉੱਪਰ, ਮੈਂਬਰਸ਼ਿਪ ਸਲਿੱਪ ਦੇ ਉੱਪਰ ਕਿਉਂ ਨਹੀਂ ਲਿਖਿਆ? ਕਿਉਂ ਨਹੀਂ ਲਿਖਿਆ ਕਿ ਅਸੀਂ ਜਿੱਥੇ ਲਿਖਿਆ ਕਿ ਪੰਜ ਮੈਂਬਰੀ ਭਰਤੀ ਕਮੇਟੀ, ਤੇ ਥੱਲੇ ਕਿਉਂ ਨਹੀਂ ਲਿਖਿਆ ਗਿਆ ਸ਼੍ਰੀ ਅਕਾਲ ਤਖਤ ਸਾਹਿਬ? ਕਿਉਂਕਿ ਬਣੀ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੈ। ਤੁਸੀਂ ਪਿਛਲੇ ਮਹੀਨੇ ਤੋਂ ਪ੍ਰਚਾਰ ਵੀ 2 ਮਹੀਨਿਆਂ ਤੋਂ ਹੀ ਕਰ ਰਹੇ ਹੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਹੈ, ਇਹੀ ਵਿਚਾਰ ਚੱਲ ਰਿਹਾ ਨਾ। ਪਰ ਉਹਨਾਂ ਵੱਲੋਂ ਇਹ ਚੀਜ਼ ਇਹਦੇ ਥੱਲੇ ਲਿਖੀ ਨਹੀਂ ਗਈ। ਉਹਦਾ ਕਾਰਨ ਹੈ ਫਿਰ ਜਿਹੜੀ ਗੱਲ ਤੇ ਅਸੀਂ ਗੱਲ ਕਰਦੇ ਸੀ, ਅੱਜ ਉਸੇ ਗੱਲ ਤੇ ਸਾਰੀ ਜਿਹੜੀ ਲੀਡਰਸ਼ਿਪ ਆ ਕੇ ਖੜ ਗਈ। ਅਸੀਂ ਵੀ ਇਹ ਕਹਿੰਦੇ ਸੀ ਕਿ ਜੇ ਇਹ ਲਿਖਿਆ ਜਾਊ ਤਾਂ ਕਨਸਟੀਟਿਊਸ਼ਨ ਆਫ ਇੰਡੀਆ ਦੇ ਅਕੋਰਡਿੰਗਲੀ ਜੇ ਕੋਈ ਵੀ ਰਾਜਨੀਤਿਕ ਪਾਰਟੀ ਕਿਸੇ ਵੀ ਧਾਰਮਿਕ ਸੰਸਥਾ ਸਥਾਨ ਤੋਂ ਕੋਈ ਸੇਧ ਲੈ ਕੇ ਜਾਂ ਉਹਦੇ ਹੁਕਮ ਮੰਨ ਕੇ ਚੱਲਦੀ ਹੈ, ਅੰਦਰ ਖਾਤੇ ਜੋ ਮਰਜ਼ੀ ਕਰਦੀ, ਪਰ ਪਬਲਿਕਲੀ ਜਦੋਂ ਕੋਈ ਗੱਲ ਕਰਦੀ ਹੈ ਤਾਂ ਉਹਦਾ ਜਿਹੜੀ ਹੈ ਮੈਂਬਰਸ਼ਿਪ ਉਹ ਰੱਦ ਹੋ ਸਕਦੀ ਹੈ। ਇਹ ਕਾਨੂੰਨ ਜਿਹੜਾ ਹੈ ਭਾਰਤ ਦਾ ਬਣਾਇਆ, ਅਸੀਂ ਨਹੀਂ ਬਣਾਇਆ। ਤੇ ਇਹ ਕਾਨੂੰਨ ਬਣਾਉਣ ਦੇ ਵਿੱਚ ਵੀ ਜਿਹੜੇ ਐਫੀਡੇਵਿਟ ਦਿੱਤੇ ਗਏ ਨੇ, ਉਹ ਇਹਨਾਂ ਦੇ ਜਿਹੜੇ ਖਾਰਾ ਸਾਹਿਬ ਵਕੀਲ ਜਾਂ ਹੋਰ ਦੂਜੇ ਜਿਹੜੇ ਸਾਡੇ ਪੁਰਾਣੇ ਜਥੇਦਾਰ ਸਾਹਿਬ ਸੀ, ਖਹਿਰਾ ਸਾਹਿਬ, ਮਨਜੀਤ ਸਿੰਘ ਖਹਿਰਾ, ਉਹਨਾਂ ਵੱਲੋਂ ਹੀ ਦਿੱਤੇ ਗਏ ਸੀ ਤੇ ਅੱਜ ਉਹੀ ਬੋਲ ਰਹੇ ਨੇ। ਫਿਰ ਜਾਂ ਤਾਂ ਅਸੀਂ ਮੈਂਬਰਸ਼ਿਪ ਜਿਹੜੀ ਹੈ akali dal ਦੀ ਖਤਮ ਕਰ ਲਈਏ ਤੇ ਜਿਹੜੀ ਉਹ ਚਾਹੁੰਦੇ ਆ ਸਾਰੇ। ਅੱਜ ਤਾਂ ਸਾਰੀਆਂ ਤਾਕਤਾਂ ਦਾ ਜ਼ੋਰ ਹੀ ਇਹ ਲੱਗਿਆ। ਅੱਜ ਸਾਰੀਆਂ ਸੈਂਟਰ ਏਜੰਸੀਆਂ ਦਾ ਕਿ ਸਾਰੀਆਂ ਰੀਜਨਲ ਪਾਰਟੀਆਂ ਨੂੰ ਖਤਮ ਕਰ ਦਿਓ ਤੇ ਉਸ ਤੋਂ ਬਾਅਦ ਜਿਹੜਾ ਹੈ ਫਸੀਲ ਦੇ ਉੱਤੋਂ ਜਿਵੇਂ ਆਪਣੇ ਹੁਕਮ ਕਰਾਉਣੇ ਨੇ ਤੇ ਅਸੀਂ ਕਰਾਈ ਚੱਲੀਏ, ਜੋ ਅਸੀਂ ਉੱਤੇ ਕਾਬਜ਼ ਹੋ ਜਾਈਏ। ਤੇ ਕਿਉਂਕਿ ਜਿਹੜੇ ਸਾਡੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ, ਉਹਨਾਂ ਨੇ ਵੀ ਤਾਂ ਪਿੱਛੇ ਬੋਲੇ ਹੀ ਹੈ ਕਿ akali dal ਦਾ ਹਾਲ ਜਿਹੜਾ ਹੈ ਉਹ ਸ਼ਿਵ ਸੈਨਾ ਵਰਗਾ ਕਰ ਦਾਂਗੇ।
ਸੋ ਅੱਜ ਮੈਂ ਇੱਥੇ ਤੁਹਾਡੇ ਜ਼ਰੀਏ ਇਹ ਗੱਲ ਨੂੰ ਸਾਰਿਆਂ ਦੇ ਜਿਹੜੀ ਸੰਗਤ ਹੈ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਕਿਰਪਾ ਕਰਕੇ ਇਸ ਚੀਜ਼ ਦੇ ਉੱਪਰ ਵਿਚਾਰ ਕਰੋ ਕਿ ਜਿਹੜੀ ਇਹ ਭਰਤੀ ਲੈ ਕੇ ਤੁਹਾਡੇ ਪਿੰਡਾਂ ਦੇ ਵਿੱਚ ਆ ਰਹੇ ਨੇ, ਉਹ ਭਰਤੀ ਤੇ ਜ਼ਰੂਰ ਇੱਕ ਵਾਰ ਵਿਚਾਰ ਕੇ ਉਹਨੂੰ ਆਹ ਸਵਾਲ ਜ਼ਰੂਰ ਕਰਿਓ ਕਿ ਭਾਈ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਹੋ, ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਕੀ ਹੈ, ਇਹਦਾ ਦਫ਼ਤਰ ਕੌਣ ਹੈ, ਇਹਦੇ ਲੀਡਰ ਨੇ ਕੌਣ ਨੇ, ਇਹ ਭਰਤੀ ਕਿਹਨੂੰ ਜਮ੍ਹਾਂ ਕਰਾਓਗੇ? ਫਿਰ ਇਹ ਭਰਤੀ ਸੀਰੀਅਲ ਨੰਬਰ ਲਾ ਕੇ ਜਮ੍ਹਾਂ ਵੀ ਹੋਣੀ ਹੈ, ਕਿਉਂਕਿ ਜਿਹੜਾ ਸੰਵਿਧਾਨ ਦੇ ਮੁਤਾਬਿਕ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਜਿਹੜੀ ਹੈ ਇਹ ਭਰਤੀ ਜਮ੍ਹਾਂ ਹੋਣੀ ਹੁੰਦੀ, ਤੇ ਉਦੋਂ ਬਾਅਦ ਡੈਲੀਗੇਟਸ ਬਣਦੇ ਨੇ, ਫਿਰ ਉਹ ਡੈਲੀਗੇਟਸ ਦਾ ਨਾਮ ਜਾਣਾ, ਫਿਰ ਉਹ ਤੋਂ ਬਾਅਦ ਪ੍ਰਧਾਨ ਚੁਣਿਆ ਜਾਂਦਾ। ਸੋ ਸਾਡਾ ਤਾਂ ਸਵਾਲ ਇੱਥੇ ਤੁਹਾਡੇ ਜ਼ਰੀਏ ਇਹੀ ਹੈ ਕਿ ਕਿਰਪਾ ਕਰਕੇ ਤੇ ਚਰਚਾ ਜ਼ਰੂਰ ਕੀਤੀ ਜਾਵੇ ਤੇ ਜਿਹੜੇ ਲੋਕ ਨੇ ਜਿਹੜੇ akali dal ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਖਤਮ ਨਹੀਂ ਹੋ ਨਹੀਂ ਸਕਦਾ, akali dal ਖਤਮ ਨਹੀਂ ਹੋ ਸਕਦਾ, ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲੇ, ਸਦੀਆਂ ਤੱਕ akali dal ਜਿਉਂਦਾ ਰਹੂਗਾ। ਪਰ ਇਹਨਾਂ ਲੋਕਾਂ ਨੂੰ ਇਹ ਜ਼ਰੂਰ ਹੈ ਕਿ ਕਮਜ਼ੋਰ ਜ਼ਰੂਰ ਕਰ ਰਹੇ ਨੇ, ਪਿਛਲੇ ਲੰਮੇ ਸਮੇਂ ਤੋਂ ਕਮਜ਼ੋਰ ਕਰ ਰਹੇ ਨੇ, ਕਿਰਪਾ ਕਰਕੇ ਤੋਂ ਬਚਣ ਦੀ ਲੋੜ ਹੈ। ਸੋ ਬਾਕੀ ਜੋ ਤੁਹਾਡੇ ਸਵਾਲ ਨੇ ਜ਼ਰੂਰ ਪੁੱਛ ਸਕਦੇ।
ਚਲੋ ਬਸ ਦੂਜੇ ਵੀ ਸ਼ਰੀਫ ਚਲੋ ਓਕੇ ਜੀ।